ਇਹ ਭਾਈ ਆਪਣੇ ਪ੍ਰਵੀਨ ਆ ਤੇ ਸ਼ੇਖਾਂ ਭਾਈ ਦਾ ਪਿੰਡ ਵਾ ਤੇ ਨੂਰ ਮਹਿਲ ਦੇ ਨੇੜੇ ਭਾਈ ਰਹਿੰਦੇ ਆ। ਤੇ ਭਾਜੀ ਦੁਬਈ ਸੀਗੇ ਤੇ ਡਰਾਈਵਰੀ ਜੌਬ ਕਰਦੇ ਸੀ ਤੇ ਭਾਜੀ ਨੇ ਇੱਕ ਦੋ ਵਾਰੀ ਟੂਰਿਸਟ ਵੀਜ਼ਾ ਅਪਲਾਈ ਕੀਤਾ ਪਰ ਰਿਫਿਊਜ਼ ਹੋ ਗਿਆ। ਤੇ ਭਾਜੀ ਕੋਲ ਡਰਾਈਵਿੰਗ ਲਾਇਸੈਂਸ ਵੀ ਸੀਗਾ ਤੇ ਹੋਰ ਵੀ ਡਾਕੂਮੈਂਟ ਜਿਹੜੇ ਚਾਹੀਦੇ ਸੀ ਸਾਰੇ ਭਾਈ ਦੇ ਕੋਲ ਸੀ। ਤੇ ਭਾਈ ਦਾ ਮੈਨੂੰ ਫੋਨ ਤੇ ਮੈਸੇਜ ਆਉਂਦੇ ਹੁੰਦੇ, ਭਾਈ ਕਿੱਦਾਂ ਅਸੀਂ ਅਪਲਾਈ ਕਰ ਸਕਦੇ ਆ? ਭਾਜੀ ਨੇ ਲੁਫਤਾਨੀਆ ਦਾ ਵੀਜ਼ਾ ਅਪਲਾਈ ਕੀਤਾ ਸੀਗਾ ਤੇ ਉਸ ਟਾਈਮ ਭਾਈ ਦਾ ਵਰਕ ਪਰਮਿਟ ਲੱਗ ਕੇ ਆ ਗਿਆ ਸੀਗਾ। ਤੇ ਭਾਜੀ ਜਦੋਂ ਪੁਰਤਗਾਲ ਆਉਣਾ ਸੀ ਤੇ ਇੰਡੀਆ ਤੁਰਨ ਲੱਗੇ ਭਾਈ ਨੇ ਵੀਡੀਓ ਅਪਲੋਡ ਕੀਤੀ ਸੀ ਕਿ ਮੈਂ ਭਾਜੀ ਪੁਰਤਗਾਲ ਆਉਣ ਲੱਗਾ ਆ ਤੇ ਮੈਨੂੰ ਸਾਂਭ ਲੂੰਗੇ? ਤੇ ਮੇਰਾ ਮੂਹਰੇ ਕੀ ਜਵਾਬ ਸੀ, ਭਾਈ ਆਪ ਦੱਸਣਗੇ। ਜਦੋਂ ਭਾਜੀ ਤੁਸੀਂ ਮੈਨੂੰ ਇੰਡੀਆ ਤੋਂ ਵੀਡੀਓ ਪਾਈ ਸੀ ਕਿ ਭਾਈ ਮੈਂ ਪੁਰਤਗਾਲ ਆਉਣਾ ਚਾਹੁੰਦਾ ਆ, ਤੁਹਾਨੂੰ ਮੈਂ ਕੀ ਕਿਹਾ ਸੀ ਮੂਹਰੇ?
ਜੀ, ਤੁਸੀਂ ਭਾਜੀ ਮੈਨੂੰ ਇਹੀ ਕਿਹਾ ਕਿ ਮੋਸਟ welcome, ਜਦੋਂ ਮਰਜ਼ੀ ਆਵੋ। ਤੋਂ ਮੈਂ ਇਹ ਵੀ ਤੁਹਾਨੂੰ ਪੁੱਛਿਆ ਕਿ ਭਾਜੀ ਮੈਂ ਕਿੰਨੇ ਯੂਰੋ ਲੈ ਕੇ ਆਵਾਂ? ਤੁਸੀਂ ਮੈਨੂੰ ਇਹ ਕਿਹਾ ਕੋਈ ਵੀ ਪੈਸਾ ਲੈ ਕੇ ਆਉਣ ਦੀ ਜ਼ਰੂਰਤ ਨਹੀਂ, ਲਵ ਭਾਜੀ ਇੱਥੇ ਬੈਠਾ ਹੈਗਾ। ਤਾਂ ਮੈਂ ਦੇਖਿਆ ਵੀ ਆਣ ਕੇ ਤੁਸੀਂ ਕੱਲ੍ਹ ਤੋਂ ਲੈ ਕੇ ਅੱਜ ਤੱਕ ਮੇਰੀ ਪੂਰੀ ਹੈਲਪ ਕਰਦੇ ਪਏ ਜੀ। ਰੋਟੀ ਤੋਂ ਲੈ ਕੇ ਰੂਮ ਤੀਕਰ, ਗੱਡੀ ਤੀਕਰ, ਘੁਮਾਉਣ ਤੀਕਰ, ਏਅਰਪੋਰਟ ਤੋਂ ਲੈ ਕੇ ਆਂਦਾ, ਇਸ ਟਾਈਮ ਵੀ ਤੁਹਾਡੇ ਨਾਲ ਹੀ ਆ ਜੀ ਮੈਂ।
ਬਾਕੀ ਏਅਰਪੋਰਟ ਤੋਂ ਲਿਆਉਣ ਤੱਕ ਦਾ ਜਾਂ ਤੂੰ ਆਇਆ ਸਾਡੇ ਕੋਲ, ਤੈਨੂੰ ਲੋਕੇਸ਼ਨ ਸੈਂਡ ਕਰਤੀ ਸੀ ਭਾਜੀ, ਤੇ ਕੋਈ ਰੁਪਈਆ ਲਿਆ ਆ ਲਿਆਉਣ ਦਾ, ਰੋਟੀ ਪਾਣੀ ਦਾ? ਮੇਰੇ ਨਾਲ ਤੁਰਿਆ ਫਿਰਦਾ ਸੀ ਤਾਂ ਕੌਫੀ ਪੀਂਦੇ ਘੁੰਮਦੇ ਫਿਰਦੇ ਆਪਾਂ, ਮੇਰੀ ਗੱਡੀ 'ਚ ਵੀ ਘੁੰਮਦੇ ਪਏ ਆ, ਕੋਈ ਤੇਰੇ ਕੋਲ 10 ਰੁਪਈਏ ਲਏ ਆਪਾਂ?
ਨਹੀਂ ਭਾਜੀ, 10 ਰੁਪਏ ਕੀ, 1 ਯੂਰੋ ਤੱਕ ਨਹੀਂ ਲਿਆ ਜੀ ਮੇਰੇ ਕੋਲ ਤੁਸੀਂ।
ਕੌਫੀ ਦੇ ਪੈਸੇ ਭਰਾ ਕਹਿੰਦਾ ਕਿ ਮੈਂ ਦੇ ਦੇਣਾ। ਮੈਂ ਕਿਹਾ ਨਹੀਂ ਭਾਜੀ, ਤੂੰ ਹਲੇ ਕਮਾ ਲਾ, ਆਪਣਾ ਪਰਿਵਾਰ ਫੇਰ ਸਾਰ ਲਾ, ਪੈਸੇ ਦੇਣ ਨੂੰ ਸਾਰੀ ਜ਼ਿੰਦਗੀ ਪਈ ਆ, ਕੋਈ ਟੈਨਸ਼ਨ ਨਾ ਲੈ।
ਜੀ, ਜੀ।
ਤੈਨੂੰ ਕੀ ਗੱਲ ਕਹੀ ਆ ਕਿ ਕਿਸੇ ਹੋਰ ਦੀ ਹੈਲਪ ਕਰਦੀ, ਇਹ ਵੀ ਬਹੁਤ ਵੱਡੀ ਹੈਲਪ ਆ ਕਿ ਜਿਵੇਂ ਤੇਰੀ ਕਰਦਾ ਤੂੰ ਗਾਂਹ ਕਿਸੇ ਦੀ ਕਰਦੀਂ।
ਜੀ ਭਾਜੀ, ਦੇਖਿਆ।
ਬਾਕੀ ਤੈਨੂੰ ਲੱਗਦਾ ਸੀ ਕਿ ਤੂੰ ਜਦੋਂ ਪੁਰਤਗਾਲ ਆਊਂਗਾ ਕਿ ਲਵ ਗੁਰੂ ਤੇਰਾ ਫੋਨ ਚੱਕਣਾ ਬੰਦ ਕਰ ਦੂਗਾ ਜਾਂ ਤੈਨੂੰ ਏਅਰਪੋਰਟ ਤੇ ਸੌਣਾ ਪੈ ਜਾਵੇ, 10 ਦਿਨ ਕਿਤੇ ਆਊਗਾ, ਤੈਨੂੰ ਲਵ ਭਰਾ ਤੇ ਇੰਨਾ ਯਕੀਨ ਸੀਗਾ?
ਨਹੀਂ ਭਾਜੀ, ਮੈਨੂੰ ਇੰਨਾ ਹੈਗਾ ਯਕੀਨ, ਭਾਜੀ ਨੇ ਮੇਰੇ ਨਾਲ ਇੰਡੀਆ ਤੋਂ ਪ੍ਰੋਮਿਸ ਕੀਤੀ ਆ, ਮੈਨੂੰ ਇੰਡੀਆ ਤੋਂ ਵੀ ਕਾਲ ਕਰਦੇ ਰਹੇ ਆ। ਹਾਂ। ਮੈਂ ਮਿਸ ਕਾਲ ਦਿੱਤੀ, ਮੈਨੂੰ ਕਾਲ ਬੈਕ ਆਂਦੀ ਰਹੀ ਆ। ਮੈਂ ਏਅਰਪੋਰਟ ਤੇ ਵੀ ਆਣ ਕੇ ਮਿਸ ਕਾਲ ਮਾਰੀ, ਭਾਜੀ ਨੇ ਕਾਲ ਬੈਕ ਕੀਤੀ ਹੈਗੀ ਜੀ। ਮੈਨੂੰ ਬਲੀਵ ਸੀਗਾ ਕਿ ਭਾਜੀ ਮੇਰੀ ਹੈਲਪ ਕਰਨਗੇ, ਹੈਲਪ ਕੀਤੀ ਜੀ।
ਤੁਹਾਡੇ ਲਵ ਭਰਾ ਨੇ ਅੱਜ ਇਹੀ ਚੀਜ਼ ਖੱਟੀ ਆ ਕਿ ਬੰਦਾ ਅੱਖਾਂ ਬੰਦ ਕਰਕੇ ਕਿਸੇ ਕੰਟਰੀ ਦੇ ਵਿੱਚ ਜਾਣਾ ਹੋਵੇ ਤਾਂ ਪਿੱਛੇ ਪਰਿਵਾਰਕ ਮੈਂਬਰਾਂ ਨੂੰ ਵੀ ਕਿੰਨੀ ਟੈਨਸ਼ਨ ਹੁੰਦੀ ਆ ਕਿ ਬੰਦੇ ਨੂੰ ਮੂਹਰੇ ਸਾਂਭਣਾ ਨਹੀਂ ਸਾਂਭਣਾ, ਸਾਡਾ ਧੀ ਪੁੱਤ ਪਰਦੇਸਾਂ ਦੇ ਵਿੱਚ ਗਿਆ, ਖਰੇ ਏਅਰਪੋਰਟ ਤੇ ਰਾਤ ਕੱਟਣੀ ਪੈਣੀ, ਖਰੇ ਬੱਸ ਸਟੈਂਡ ਤੇ ਕੱਟਣੀ ਪੈਣੀ ਆ। ਭਾਜੀ, ਮੈਂ ਇਹੀ ਕਹਿਣਾ ਚਾਹੁੰਦਾ ਆ ਕਿ ਤੁਹਾਡੇ ਲਵ ਭਰਾ ਨੇ ਇਹੀ ਖੱਟਿਆ ਕਿ ਜਿਹੜੇ ਭੈਣ ਭਰਾ ਅੱਖਾਂ ਬੰਦ ਯਕੀਨ ਕਰਕੇ ਆਂਦੇ ਲਵ ਗੁਰੂ ਤੇ, ਕਦੀ ਯਕੀਨ ਟੁੱਟੂਗਾ ਨਹੀਂ। ਬਟ ਇਹ ਗੱਲ ਆ ਕਿ ਭਾਈ ਨੂੰ ਪਤਾ ਮੇਰੀ ਬਿਜ਼ੀ ਲਾਈਫ ਕਿੰਨੀ ਆ ਕਿ ਭਾਈ ਨੇ ਮੈਨੂੰ ਇੱਕ ਦਿਨ ਬਾਅਦ ਭਾਈ ਨੂੰ ਮਿਲਿਆ ਮੈਂ, ਪਰ ਮੇਰੇ ਕੋਲ ਇੰਨੇ ਕੁ ਫੋਨ ਤੇ ਮੈਸੇਜ ਆਉਂਦੇ, ਸਾਰਿਆਂ ਦਾ ਰਿਪਲਾਈ ਮੈਂ ਨਹੀਂ ਕਰ ਸਕਦਾ। ਜੀ। ਦੁਬਈ ਤੁਸੀਂ ਭਾਜੀ ਕਿਹੜੇ ਸ਼ਹਿਰ ਰਹਿੰਦੇ ਸੀਗੇ?
ਮੈਂ ਜੱਬਲ ਅਲੀ ਪਾਰਕੋ 'ਚ ਰਹਿੰਦਾ ਹੈਗਾ ਦੁਬਈ।
ਤੇ ਤੁਹਾਡੇ ਕੋਲ ਤੁਹਾਡਾ ਵੀਜ਼ਾ ਕਿੰਨੀ ਵਾਰ ਰਿਫਿਊਜ਼ ਹੋਇਆ ਭਾਜੀ?
ਭਾਈ, ਦੋ ਵਾਰੀ ਵੀਜ਼ਾ ਮੇਰਾ ਰਿਜੈਕਟ ਹੋ ਗਿਆ ਜੀ। ਹੁਣ ਜਿੱਦਾਂ ਤੁਸੀਂ ਦੱਸਿਆ ਜੀ, ਉਸ ਹਿਸਾਬ ਨਾਲ ਮੈਂ ਅਪਲਾਈ ਕੀਤਾ, ਵੀਜ਼ਾ ਮੈਨੂੰ ਮਿਲ ਵੀ ਗਿਆ ਜੀ।
ਤੇ ਵਰਕ ਪਰਮਿਟ ਮਿਲਿਆ ਭਾਜੀ ਨੂੰ ਤੇ ਬਾਈ ਬਾਕੀ ਪ੍ਰੋਪਰਲੀ ਪੁਰਤਗਾਲ ਦੇ ਵਿੱਚ ਹੁਣ ਪਹੁੰਚ ਚੁੱਕੇ ਆ। ਭਾਈ ਦੀ ਇੱਕ ਗੱਲ ਕਹੀ ਸੀ ਭਾਈ ਨੂੰ ਮੈਂ ਕਿ ਮੈਨੂੰ ਇੰਡੀਆ ਤੋਂ ਵੀਡੀਓ ਬਣਾ ਕੇ ਸੈਂਡ ਕਰ ਦਿਓ ਕਿ ਮੈਂ ਇੰਡੀਆ ਤੁਰਨ ਲੱਗਾ, ਮੈਂ ਪਾਊਂਗਾ ਉਦੋਂ ਜਦੋਂ ਤੁਸੀਂ ਪੁਰਤਗਾਲ ਪਹੁੰਚ ਗਏ। ਇਦਾਂ ਹੀ ਹੋਇਆ?
ਇਦਾਂ ਹੀ ਹੋਇਆ ਭਾਜੀ।
ਮੈਨੂੰ ਵੀ ਪਤਾ ਕਈ ਰਿਸ਼ਤੇਦਾਰਾਂ ਨੂੰ ਨਹੀਂ ਦੱਸਣਾ ਹੁੰਦਾ, ਯਾਰਾਂ ਦੋਸਤਾਂ ਨੂੰ ਨਹੀਂ ਦੱਸਣਾ ਹੁੰਦਾ, ਜਦੋਂ ਬੰਦਾ ਪੁਰਤਗਾਲ ਪਹੁੰਚਦਾ ਆਪਾਂ ਉਦੋਂ ਵੀਡੀਓ ਅਪਲੋਡ ਕਰੀਦੀ ਆ। ਜੀ। ਬਾਕੀ ਸਾਰੇ ਭੈਣ ਭਰਾ ਇੱਕ ਗੱਲ ਕਹਿਣਾ ਚਾਹੁੰਦਾ ਆ ਮੈਂ ਕਿ ਤੁਹਾਡੇ ਕੋਲ ਪਰਦੇਸਾਂ ਦੇ ਵਿੱਚ ਕੋਈ ਵੀ ਭੈਣ ਭਰਾ ਆਂਦਾ, ਉਹਨੂੰ ਮਾੜੀ ਮੋਟੀ ਰਿਹਾਇਸ਼ ਦਾ ਅਰੇਂਜਮੈਂਟ ਕਰ ਦਿਆ ਕਰੋ, ਖਾਣ ਪੀਣ ਦਾ ਕਰ ਦਿਆ ਕਰੋ, ਇਹ ਵੀ ਬਹੁਤ ਵੱਡੀ ਹੈਲਪ ਹੁੰਦੀ ਆ। ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਚਲੋ ਹੌਲੀ ਹੌਲੀ ਬੰਦੇ ਯਾਰ ਦੋਸਤ ਬਣ ਜਾਂਦੇ, ਪੈਰ ਬੰਦੇ ਲੱਗਣੇ ਸ਼ੁਰੂ ਹੋ ਸਕਦੇ ਆ ਤੇ ਚਲੋ ਗਾਂਹ ਬੰਦਾ ਕਿਸੇ ਹੋਰ ਦੀ ਵੀ ਹੈਲਪ ਕਰ ਦਿੰਦਾ, ਇਹ ਵੀ ਬਹੁਤ ਵੱਡੀ ਹੈਲਪ ਹੁੰਦੀ। ਕਿਸੇ ਨੂੰ ਰਿਹਾਇਸ਼ ਲੱਭ ਦੋ, ਖਾਣ ਪੀਣ ਦਾ ਕਰ ਦੋ, ਇਹ ਵੀ ਬਹੁਤ ਵੱਡੀ ਹੈਲਪ ਹੁੰਦੀ। ਚਲੋ ਅੰਨ੍ਹੇ ਨੂੰ ਸਹਾਰਾ ਮਿਲ ਜਾਂਦਾ ਕਿਸੇ ਨੂੰ। ਜੀ।
ਜਦੋਂ ਤੁਸੀਂ ਨਵੀਂ ਕੰਟਰੀ ਦੇ ਵਿੱਚ ਆਉਂਦੇ ਆ, ਕਿੰਨਾ ਔਖਾ ਲੱਗਦਾ ਕਿ ਆਪਾਂ ਲੈਂਗੁਏਜ ਨਹੀਂ ਆਉਂਦੀ, ਰਹਿਣ ਸਹਿਣ ਦਾ ਨਹੀਂ ਪਤਾ, ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਤੁਹਾਨੂੰ ਆਂਦੇ ਨੂੰ ਰੂਮ ਮਿਲ ਗਿਆ ਕਿ ਨਹੀਂ ਮਿਲਿਆ?
ਮਿਲਿਆ ਭਾਜੀ, ਰੂਮ ਮਿਲਿਆ, ਬਣਿਆ ਬਣਾਇਆ ਖਾਣਾ ਮਿਲਿਆ, ਰਾਤੀ ਮਿਲਿਆ, ਹੁਣ ਮਿਲਿਆ। ਇਸ ਟਾਈਮ ਵੀ ਹੈਲਪ ਕਰਦੇ ਪਏ ਆ ਜੀ, ਅੱਗੇ ਤੋਂ ਵੀ ਹੈਲਪ ਤੁਸੀਂ ਕਰਨੀ ਜੀ।
ਨਾ, ਤੁਹਾਡੇ ਨਾਲ ਆਪਾਂ ਹਮੇਸ਼ਾ।
ਜੀ ਜੀ ਜੀ।
ਬਾਕੀ ਆਪਾਂ ਨੈਕਸਟ ਵੀਡੀਓ ਅਪਲੋਡ ਕਰਾਂਗੇ ਦੁਬਈ ਤੋਂ ਜਿਹੜੇ ਭੈਣ ਭਰਾ ਹੈਗੇ ਆ, ਡਰਾਈਵਰ ਵਾ, ਰੈਸਟੋਰੈਂਟ ਜੌਬ ਕਰਦੇ ਆ ਜਾਂ ਕਿਤੇ ਆਪਣੇ ਕੰਮਕਾਰ ਖੋਲ੍ਹੇ ਹੋਏ ਆ, ਉਹ ਆਪਣਾ ਵਰਕ ਪਰਮਿਟ, ਟੂਰਿਸਟ ਵੀਜ਼ਾ ਕਿੱਦਾਂ ਅਪਲਾਈ ਕਰ ਸਕਦੇ, ਸਾਰੀ ਵੀਡੀਓ ਆਪਾਂ YouTube channel ਤੇ ਆਪਾਂ ਅਪਲੋਡ ਕਰਾਂਗੇ। ਬਾਕੀ ਜਿਹੜੇ ਭੈਣ ਭਰਾ ਪ੍ਰਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦਾ?
ਬਸ ਮੈਂ ਤਾਂ ਇਹੀ ਚਾਹੁੰਦਾ ਕਿ ਬਸ ਲਵ ਵੀਰੇ ਨੂੰ ਕਾਲ ਕਰੋ, ਮੈਸੇਜ ਕਰੋ, ਭਾਈ ਹਰ ਇੱਕ ਦਾ ਜਵਾਬ ਦਿੰਦੇ ਆ, ਜਿੱਦਾਂ ਮੇਰੀ ਹੈਲਪ ਕਰਦੇ ਆ, ਸਾਰਿਆਂ ਦੀ ਹੈਲਪ ਕਰਦੇ ਆ। ਮੈਂ ਬਹੁਤ ਧੰਨਵਾਦ ਕਰਦਾ ਲਵ ਭਾਜੀ ਦਾ।
ਬਾਕੀ ਲਵ you ਸਾਰੇ ਭੈਣ ਜੀ ਦੇ ਪਾਸੇ ਰਹੋ, ਪਰਮਾਤਮਾ ਸਭ ਨੂੰ ਤਰੱਕੀ ਦੇਵੇ।
ਪੱਥਰਾਂ ਵਿੱਚ ਵੀ ਖਾਣ ਨੂੰ ਦਿੰਦਾ, ਫਿਕਰ ਕਾਹਦੀ ਰੁਜ਼ਗਾਰਾਂ ਦੀ। ਉਦਮ ਕਰਨਾ ਰੱਖ ਜਾਰੀ, ਰੁੱਤ ਦੂਰ ਨਹੀਂ ਬਹਾਰਾਂ ਦੀ।